ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਦਾਅਵੇ ਕਰਦੇ ਨੇ ਪੰਜਾਬ ਵਿੱਚ ਨਸ਼ੇ ਦੇ ਖਿਲਾਫ ਜੋ ਕਾਰਵਾਈ ਕੀਤੀ ਜਾਵੇ, ਜੇਕਰ ਗੱਲ ਕੀਤੀ ਜਾਵੇ ਪਟਿਆਲਾ ਦੀ ਗੋਪਾਲ ਕਲੋਨੀ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਸਾਡੀ ਟੀਮ ਨੇ ਗੋਪਾਲ ਕਲੋਨੀ ਦੀਆਂ ਔਰਤਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ੍ਹਦਿਆਂ ਕਿਹਾ ਕਿ ਔਰਤਾਂ ਨੂੰ ਇੱਥੇ ਸ਼ਾਂਤੀ ਨਾਲ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਗੋਪਾਲ ਕਲੋਨੀ 'ਚ ਦਿਨ ਰਾਤ ਨਸ਼ਾ ਕਾਰੋਬਾਰ ਚੱਲਦਾ ਹੈ। ਗੋਪਾਲ ਕਲੋਨੀ ਦੇ ਚਾਰ ਘਰਾਂ ਦੇ ਨਾਲ ਸਾਡੀ ਟੀਮ ਨੇ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਇੱਥੇ ਲੋਕ ਸਾਡੀ ਦੁਕਾਨ ਤੇ ਆ ਕੇ ਸਾਡੇ ਨਾਲ ਦੁਰਵਿਵਹਾਰ ਕਰਦੇ ਨੇ ਤੇ ਸਾਡੀ ਦੁਕਾਨ ਦੀ ਭੰਨ ਤੋੜ ਕਰਦੇ ਨੇ। ਉਹ ਸਾਡੇ ਤੇ ਮਾੜੀ ਨਜ਼ਰ ਰੱਖਦੇ ਨੇ, ਪਰ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਪਰ ਪ੍ਰਸ਼ਾਸਨ ਰੇਡ ਤੇ ਫਰਮ ਰਜਿਸਟਰ ਕਰਵਾ ਦਿੰਦੇ ਨੇ, ਫਿਰ ਉਹ ਬੰਦਾ ਬਾਹਰ ਆ ਕੇ ਗੰਦਾ ਧੰਦਾ ਕਰਦਾ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਕਲੋਨੀ ਵਿੱਚ ਇਹ ਗੋਰਖ ਧੰਦਾ ਬੰਦ ਕੀਤਾ ਜਾਵੇ, ਕਿਉਂਕਿ ਸਾਡੇ ਲਈ ਇੱਥੋਂ ਨਿਕਲਣਾ ਵੀ ਔਖਾ ਹੈ। ਘਰ ਤੇ ਸਾਡੇ ਬੱਚੇ ਅੱਜ ਤੱਕ ਸੁਰੱਖਿਅਤ ਨਹੀਂ ਨੇ। ਇਸ ਮੌਕੇ।
ਸੰਜਨਾ ਜੀ ਮੇਰਾ ਨਾਮ ਹੈ।
ਸੰਜਨਾ ਜੀ, ਕਿੱਥੇ ਰਹਿੰਦੇ ਹੋ?
ਅਸੀਂ ਗੋਪਾਲ ਕਲੋਨੀ ਰਹਿੰਦੇ ਹਾਂ।
ਤੇ ਕੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ?
ਇੱਥੇ ਜੀ ਇੱਥੇ ਇੰਨੇ ਮੁੰਡੇ ਆਉਂਦੇ, ਇੰਨਾ ਨਸ਼ਾ ਵਿਕਦਾ ਉਰੇ, ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਕਿਉਂਕਿ ਅੰਤ ਹੈ, ਕਿਉਂਕਿ ਕੁੜੀਆਂ ਵੀ ਉਰੇ ਘੁੰਮ ਨਹੀਂ ਸਕਦੀਆਂ, ਕਿਉਂਕਿ ਬਹੁਤ ਜ਼ਿਆਦਾ ਗੰਦ ਪੈ ਰਿਹਾ ਉਰੇ, ਕਿਉਂਕਿ ਉਰੇ ਇੰਨਾ ਰੋਕ ਰੁਕਾਈ ਵੀ ਨਹੀਂ ਕੋਈ। ਪੁਲਿਸ ਵਾਲੇ ਵੀ ਦੇਖ ਕੇ ਵੀ ਛੱਡ ਦਿੰਦੇ ਆ। ਪੁਲਿਸ ਵਾਲੇ ਵੀ ਕਿਆ ਕਰੇ, ਪੁਲਿਸ ਵਾਲੇ ਵੀ ਬਹੁਤ ਦੁਖੀ ਹੋ ਗਏ। ਇਹ ਯਹਾਂ ਪੇ ਸੁਲਫਾ ਵਿਕਦਾ ਹੈ, ਸੁਲਫਾ ਦਾ ਕੰਮ ਹੈ ਜ਼ਿਆਦਾ, ਕਿਉਂਕਿ ਰੋੜੀ ਕੁੱਟੇ ਵੀ ਕਰਦੇ ਸੀ ਪਹਿਲੇ, ਇਹ ਹੁਣ ਉਰੇ ਆ ਕੇ ਬਹੁਤ ਗੰਦ ਪਾਤਾ ਇਹਨਾਂ ਨੇ।
ਤੇ ਕਿੰਨੇ ਸਾਲ ਤੋਂ ਦੇਖ ਰਹੇ ਹੋ ਇੱਥੇ?
ਇਹ ਘੱਟੋ ਘੱਟ ਹੋ ਗਏ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ।
ਪੁਲਿਸ ਆਉਂਦੀ ਨਹੀਂ ਇੱਥੇ ਕਦੀ?
ਪੁਲਿਸ ਆਂਦੀ ਹੈ, ਪੁਲਿਸ ਰੇਡ ਵੀ ਮਾਰਦੀ ਹੈ, ਰਹਿ ਕੇ ਵੀ ਜਾਂਦੇ ਆ, ਪੈਸੇ ਵੀ ਜ਼ਮਾਨਤ ਵੀ ਕਰਵਾਉਂਦੇ ਆ ਅਸੀਂ, ਕਿਉਂਕਿ ਬਹੁਤ ਜ਼ਿਆਦਾ ਦੁਖੀ ਹੋ ਗਏ, ਕਿਉਂਕਿ ਸਾਡੀ ਧੀ ਭੈਣਾਂ ਕੁੜੀਆਂ ਅਸੀਂ ਘੁੰਮ ਨਹੀਂ ਸਕਦੇ ਰਾਤ ਨੂੰ ਗਲੀ 'ਚ।
ਤੁਸੀਂ ਕਦੀ ਦਰਖਾਸਤ ਦਿੱਤੀ ਸੀ ਜਾਂ ਕੰਪਲੇਂਟ ਕੀਤੀ ਸੀ ਇਹਨਾਂ ਨੇ?
ਸਾਨੇ ਪਹਿਲੀ ਵਾਰ ਹੁਣ ਦੇ ਰਹੇ, ਪਹਿਲਾਂ ਕਿਉਂਕਿ ਇਹ ਲੈ ਕੇ ਵੀ ਜਾਂਦੇ ਸੀ ਪੁਲਿਸ ਵਾਲੇ, ਕਿਉਂਕਿ ਹੁਣ ਜ਼ਿਆਦਾ ਹੋ ਗਿਆ, ਕਿਉਂਕਿ ਉਰੇ ਕਿਉਂਕਿ ਅਸੀਂ ਨੇ ਕੱਲ ਬਹੁਤ ਜ਼ਿਆਦਾ ਦੇਖਿਆ, ਬਹੁਤ ਗੰਦ ਪੈ ਗਿਆ ਉਰੇ।
ਕਿਤਨੇ ਪਰਿਵਾਰ ਹੈ ਜਿਹੜਾ ਇੱਥੇ ਨਸ਼ਾ ਵੇਚ ਰਹੇ ਆ?
ਉਰੇ ਤਿੰਨ ਤਿੰਨ ਚਾਰ ਘਰ ਹੈ।
ਤਿੰਨ ਚਾਰ।
ਹਾਂਜੀ, ਇਹ ਆਪਸ ਦੇਖੋ, ਨਾਮ ਤਾਂ ਕਿਸੇ ਦਾ ਲਿਆ ਨਹੀਂ ਜਾਂਦਾ, ਕਿਉਂਕਿ ਕੱਲ ਨੂੰ ਸਾਡੇ ਉੱਤੇ ਵੀ ਖਤਰਾ ਆ ਸਕਦਾ, ਕਿਉਂਕਿ ਅਸੀਂ ਇਹ ਕਹਿ ਰਹੇ ਚਲੋ ਜੋ ਵੀ ਕਰ ਰਿਹਾ ਕੋਈ ਪਰਦਾ ਹੁੰਦਾ ਕੰਮ ਦਾ, ਪਰ ਇਹਨਾਂ ਨੇ ਤਾਂ ਬਹੁਤ ਜ਼ਿਆਦਾ ਹੱਦ ਕਰਤਾ ਇਹਨਾਂ ਨੇ, ਕਿਉਂਕਿ ਸਾਡੇ ਉਰੇ ਬਹੁਤ ਜ਼ਿਆਦਾ ਗੰਦ ਪੈ ਗਿਆ।
ਨਾਮ ਨੂੰ ਜਾਣਦੇ ਹੋ ਤੁਸੀਂ?
ਇਸ ਕਲੋਨੀ 'ਚ ਕੋਈ ਸੁਣਵਾਈ ਵੀ ਨਹੀਂ ਹੈ।
ਨਸ਼ੇ ਦੇ ਖਿਲਾਫ ਤੁਸੀਂ ਫਿਰ ਸਾਰੇ ਨਸ਼ੇ ਦੇ ਖਿਲਾਫ ਸਾਰੀ ਮਹਿਲਾਵਾਂ ਉੱਠੀਆਂ।
ਹਾਂਜੀ, ਦੇਖੋ ਕਿੰਨੀ ਪਬਲਿਕ ਖੜੀ ਹੈ ਉਰੇ, ਕੋਈ ਇਕੱਲੀ ਮੈਂ ਨਹੀਂ ਆ, ਪਬਲਿਕ ਖੜੀ ਹੈ ਉਰੇ। ਤੁਸੀਂ ਦੇਖ ਸਕਦੇ, ਕਿਸੇ ਨੂੰ ਵੀ ਪੁੱਛ ਸਕਦੇ ਕਿ ਉਰੇ ਕਿ ਬੱਚਾ ਬੱਚਾ ਦੇ ਕੰਮ ਕਰਵਾਉਂਦੇ ਆ।
ਕੀ ਕਹਿਣਾ ਜਦੋਂ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਆ, ਨਸ਼ਾ ਅਸੀਂ ਪੰਜਾਬ ਤੋਂ ਖਤਮ ਕਰ ਦਿੱਤਾ ਹੈ?
ਛੋਟੇ ਛੋਟੇ ਬੱਚੇ ਤੱਕ ਵੀ ਕਰਵਾਉਂਦੇ, ਕਿਉਂਕਿ ਇਹਨਾਂ ਨੂੰ ਅੱਜ ਲੋਕਾਂ ਨੂੰ ਵੀ ਪੁੱਛਦੇ ਆ ਕਿ ਹਾਂ ਵੀ ਉਰੇ ਪੁੜੀ ਕਿੱਥੇ ਮਿਲਦੀ ਆ। ਸਾਰੇ ਅੱਜ ਕੱਲ੍ਹ ਬੱਚਿਆਂ ਨੂੰ ਪੜ੍ਹਨ ਦਾ, ਜਿਹੜਾ ਬੱਚੇ ਪੜ੍ਹਦੇ ਆ ਉਹਨਾਂ ਨੂੰ ਪੁੱਛਿਆ ਜਾਂਦਾ ਹੈ। ਦੋਸਤੋ, ਅਸੀਂ ਕੀ ਕਰ ਸਕਦੇ ਕਿ ਅਸੀਂ ਸਾਡੀ ਕੁੜੀਆਂ ਵੀ ਇੰਨੀ ਪਰੇਸ਼ਾਨ ਹੈ ਕਿ ਰਾਤ ਨੂੰ ਸੈਰ ਵੀ ਨਹੀਂ ਕਰ ਸਕਦੀਆਂ। ਉਹਨਾਂ ਅੱਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਾਂ ਵੀ ਇਸ ਨੂੰ ਬੰਦ ਕਰਿਆ ਜਾਵੇ। ਹਾਂਜੀ।
ਅਸੀਂ ਤਾਂ ਇਹੀ ਕਹਿੰਦੇ ਕਿ ਬੰਦ ਕਰ ਦਿਓ ਬਸ, ਅਸੀਂ ਤਾਂ ਹੋਰ ਕੁਝ ਨਹੀਂ ਚਾਹੁੰਦੇ। ਗਲੀ ਦੇ ਬੰਦੇ ਬਾਹਰ ਦੇ ਆਂਦੇ, ਇੰਨੇ ਆਂਦੇ ਆ ਕਿ ਸਾਡੇ ਉਰੇ ਗਲੀ 'ਚ ਵੀ ਨੀ ਇੰਨੇ ਬੰਦੇ ਹੋਣੇ ਜਿੰਨੇ ਉਰੇ ਬੰਦੇ ਆਂਦੇ ਆ। ਹਾਂਜੀ।
ਕੀ ਨਾਮ ਹੈ ਜੀ?
बीना।
ਬਿਨਾ ਜੀ, ਕਿੱਥੇ ਰਹਿੰਦੇ ਹੋ?
पटिया गोपाल कॉलोनी।
क्या क्या दिक्कत का सामना करना पड़ रहा है?
दिक्कत क्या है, पी खा के मुंडे अंडे आंदे हैं दुकान पे सौदा उदा लेने, नशा लेके आते, बट्टा चला के मारे।
किस टाइप का नशा बिकता है यहाँ?
ये तो सुबह से लेके शाम तक बिकता ही है।
किस टाइप का नशा है?
पुड़िया पाड़ियाँ गांजे गुंजे ने।
अच्छा, ये कितने साल से आप देख रहे हो यहाँ?
पाँच छह साल हो गए।
पुलिस नहीं आती है?
आती है पुलिस, कुछ करती नहीं किसी का।
हाँ जी, क्या नाम है?
जी, मेरा रोशन निशा नाम है।
कौन सी जगह है ये?
गोपाल कॉलोनी।
क्या दिक्कत क्या आ रही है आपको?
दिक्कत यहाँ कॉलोनी में बहुत दिक्कत है जी।
क्या दिक्कत है?
यहाँ पे मेहनत करके लोग मकान बनाए, यहाँ पे सारा दिन गंद काम होता है जी। बाहर के बंदे आते हैं जी, बच्चे जवान जवान कुड़ियाँ बाहर नहीं निकल पाती जी। इतने जल्दी कोई मकान भी कहीं नहीं बना सकता। हम तो बहुत मजबूर है, मेरा सामने मकान है जी।
किस टाइप का यहाँ पर गंदगी फैला है?
जी, इतनी टाइम से हम शुरू हो जाएंगे बंदे आने में दस।
क्या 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 काम क्या हो चलता है?
काम उधर आगे जाते हैं, नहीं पता क्या काम करने जाते हैं, नशेड़ी आते हैं जी, सुल्पा सुल्पा ले जाते हैं जी इधर से।
नशेड़ी।
बहुत गंद काम है।
पुलिस आती नहीं यहाँ पर?
पुलिस जी आती है, पुलिस पकड़ते हैं कई बार, कई बार नहीं पकड़ पाते जी, ले जाते हैं। पुलिस भी तंग हो गए हैं, आते जाते।
ये कितने साल से देख रहे हो यहाँ पर?
मैं तो देखो पाँच छः साल से है जी यही काम हो रहा है। कई बार सीटियाँ मारते जाएंगे, निगाह अगर बच्चे पड़ गए तो उनको नीचे ऊपर देखते जाएंगे, उल्टा कदम उल्टा निगाह से देखते हैं जी।
यही चलता है।
कौन बेचता कौन है यहाँ पे नशा?
बेचते जी, नाम तो मुझे नहीं पता है जी, नाम तो नहीं पता है जी, नाम कैसे पता, पीछे जाते जी।
यानी पा, पाँच साल से यहाँ पर चल रहा है, पाँच छः।
हाँ जी, बहुत दिन से चल रहा है जी गन। इस समय तो ऑटो भर भर के बंदे आ रहे हैं, सारा दिन आ रहे हैं, किसी के घर में बढ़ जा रहे हैं, किसी के शीशा देखो उनका तोड़ के चले गए हैं जी। ए, नशेड़ी तोड़ के गए, आंटी बैठी थी उसके दुकान पे अभी हाथ लगा रहे थे, तो ऐसे हो रहा है। ठीक है, ठीक है।
ठीक है जी।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।